ਪਰ ਗੁਰੂ ਕੇ ਪਿਆਰਿਓ, ਸਤਿਗੁਰੂ ਦੀ ਖੇਡ ਵੇਖ ਕੇ ਇਸੇ ਇਕੱਠ ਵਿੱਚੋਂ ਇੱਕ ਰੱਬ ਦੇ ਪਿਆਰ ਵਾਲੀ ਆਤਮਾ ਉੱਠਦੀ, ਹੱਥ ਜੋੜਦੀ ਹੈ, ਨਿਮਰਤਾ ਸਹਿਤ ਅਤ ਗਰੀਬੀ ਸਹਿਤ ਸੀਸ ਭੇਟਾ ਕਰਤੀ, ਮਹਾਰਾਜ ਸੀਸ ਨੂੰ ਆਉਣ ਵਿੱਚ ਕੁਝ ਮਿੰਟਾਂ ਦੀ ਦੇਰੀ ਲਈ ਖਿਮਾ ਕਰਿਆ ਜੇ। ਮੰਗਦੇ ਕਿਉਂ ਹੈ ਹੀ ਤੇਰਾ, ਤੇਰੇ ਨੂੰ ਤੇਰਾ ਤੇ ਦੇਣਾ, ਇਹ ਸਾਡੀ ਵਡਿਆਈ ਨਹੀਂ, ਤੇਰੀ ਉਸੇ ਦਿਨ ਤੋਂ ਵਡਿਆਈ ਜਿਸ ਦਿਨ ਦਾ ਤੂੰ ਸਾਨੂੰ ਆਪਣਾ ਬਣਾ ਲਿਆ। ਸਤਿਗੁਰੂ ਜੀ ਨੇ ਅੰਤਾਂ ਦੀਆਂ ਖੁਸ਼ੀਆਂ ਦਿੱਤੀਆਂ ਨੇ। ਉਸ ਆਦਮੀ ਨੂੰ ਪੁੱਛਿਆ, ਨਾਮ ਕੀ ਆ? ਜੀ ਭਾਈ ਦਇਆ ਰਾਮ। ਸਤਿਗੁਰੂ ਜੀ ਕਹਿੰਦੇ, ਸ਼ੁਕਰ ਹੈ, ਅੱਜ ਤੱਕ ਲੋਕੀ ਧਾਰਮਿਕ ਇਕੱਠ ਕਰਦੇ ਹਨ, ਦਇਆ ਨਹੀਂ ਹੁੰਦੀ ਮਨੁੱਖਤਾ ਲਈ, ਕਿਸੇ ਨੂੰ ਮਾਰਨ ਲਈ ਸਕੀਮਾਂ ਘੜਦੇ ਹਨ, ਕਿਸੇ ਨੂੰ ਨੀਵਾਂ ਵਿਖਾਉਣ ਲਈ। ਜਿਹੋ ਜਿਹਾ ਸਿੱਖ ਅਸੀਂ ਤਿਆਰ ਕਰਨ ਆਏ, ਉਸ ਦੇ ਅੰਦਰ ਦਇਆ ਹੋਏਗੀ, ਉਹ ਮਨੁੱਖਤਾ ਕੋਲੋਂ ਜੀਵਨ ਖੋਏਗਾ ਨਹੀਂ, ਮਨੁੱਖਤਾ ਨੂੰ ਜੀਵਨ ਦੇਵੇਗਾ। ਇਹ ਕਿਸੇ ਦੇ ਹੱਕ ਖੋਏਗਾ ਨਹੀਂ, ਖੋਏ ਖੋਏ ਹੱਕ ਦਿਵਾਏਗਾ। ਕਿਸੇ ਨੂੰ ਨੀਵਾਂ ਵਿਖਾਏਗਾ ਨਹੀਂ, ਨੀਵਾਂ ਨੂੰ ਚੁੱਕ ਕੇ ਉੱਪਰ ਸੋਹਣੇ ਤਖਤਾਂ ਤੇ ਬਿਠਾਏਗਾ। ਇਹ ਕਿਸੇ ਬਾਦਸ਼ਾਹ ਦੀ ਵੱਡੇ ਦੀ ਪਰਵਾਹ ਨਹੀਂ ਕਰੇਗਾ ਤੇ ਇਸ ਦੇ ਅੰਦਰ ਕੋਈ ਡਰ ਭੈ ਨਹੀਂ, ਇਹਦੇ ਅੰਦਰ ਪਿਆਰ ਹੀ ਪਿਆਰ ਤੇ ਤਰਸ ਹੋਏਗਾ। ਇਸ ਦਇਆ ਦਾ ਸਦਕਾ ਆਪਣਾ ਆਪ ਕੁਰਬਾਨ ਕਰੇਗਾ। ਇਹ ਆਪਣੀ ਜਿੰਦ ਬਚਾਏਗਾ ਨਹੀਂ, ਇਹ ਜ਼ਿੰਦਗੀਆਂ ਦੂਸਰਿਆਂ ਦੀ ਬਚਾਉਣ ਲਈ ਆਪਣੀ ਜਿੰਦ ਨੂੰ ਵਾਰ ਸਕਦਾ ਹੈ। ਦਇਆ ਸ਼ਬਦ ਵਿੱਚੋਂ ਕਿੰਨੇ ਗੁਣ ਪੈਦਾ ਹੋ ਰਹੇ। ਖੈਰ, ਕਲਗੀਆਂ ਵਾਲ ਇਹਨੂੰ ਜਿਹੜਾ ਪਹਿਲਾ ਸੀਸ ਭੇਟਾ ਹੋਇਆ ਉਹ ਦਇਆ ਰਾਮ ਹੈ, ਲਾਹੌਰ ਤੇ ਰਹਿਣ ਵਾਲੇ ਨੇ। ਸਤਿਗੁਰੂ ਜੀ ਤੰਬੂ ਚ ਲੈ ਕੇ ਜਾਂਦੇ ਖਾਨ, ਸੀਸ ਪ੍ਰਵਾਨ ਹੁੰਦਾ, ਖੜਕੇ ਦੀ ਆਵਾਜ਼ ਸੁਣੀ ਜਾਂਦੀ ਏ। ਪਰ ਬਾਹਰ ਜਦੋਂ ਸਤਿਗੁਰੂ ਕਿਰਪਾਨ ਲੈ ਕੇ ਆਏ, ਉਸ ਕਿਰਪਾਨ ਨੂੰ ਲਹੂ ਲੱਗਾ ਹੈ। ਸਭਨਾਂ ਦੇ ਅੰਦਰ ਮੰਨ ਗਏ, ਉਹ ਸੀਸ ਲੈ ਚੁੱਕਾ ਹੈ। ਫਿਰ ਦੂਜੀ ਵਾਰੀ ਸੀਸ ਦੀ ਮੰਗ, ਭਾਈ ਧਰਮਚੰਦ ਜੀ ਆਉਂਦੇ, ਇਸੇ ਤਰ੍ਹਾਂ ਭਾਈ ਹਿੰਮਤ ਰਾਏ ਜੀ, ਫਿਰ ਮੋਹਕਮ ਚੰਦ ਤੇ ਸਾਹਿਬ ਚੰਦ ਜੀ ਇਹ ਆਉਂਦੇ ਹਨ। ਪੰਜ ਵੱਖਰੇ ਵੱਖਰੇ ਇਲਾਕਿਆਂ ਦੇ ਰਹਿਣ ਵਾਲੇ ਨੇ, ਵੱਖਰੀ ਵੱਖਰੀ ਜਾਤ ਵਿੱਚੋਂ ਹਨ। ਸਤਿਗੁਰੂ ਜੀ ਪੰਜਾਂ ਨੂੰ ਪ੍ਰਵਾਨ ਕਰਦੇ ਹਨ। ਪੰਜਾਂ ਦੀ ਸੀਸ ਕਬੂਲ ਕਰਕੇ ਦੁਬਾਰਾ ਸਤਿਗੁਰਾਂ ਨੇ ਉਸੇ ਤਰ੍ਹਾਂ ਹੀ ਉਹ ਸੀਸ, ਇਹ ਸਤਿਗੁਰੂ ਦੀ ਖੇਡ ਸਤਿਗੁਰ ਜਾਣਦੇ ਨੇ ਜਾਂ ਜਿਨ੍ਹਾਂ ਨਾਲ ਵਰਤੀ।